ਤਰਾਨਵੇਂ ਪਰਸੈਂਟ ਜਿਹੜੇ ਲੋਕ ਨੇ ਇੰਡੀਆ ਦੇ, ਉਹਨਾਂ ਦੀ ਜਿਹੜੀ ਆਮਦਨ ਹੈ ਡੇਲੀ ਦੀ, ਉਹ ਦਸ ਡਾਲਰ ਤੋਂ ਵੀ ਘੱਟ ਹੈ, ਦਸ ਡਾਲਰ ਤੋਂ ਵੀ ਘੱਟ ਹੈ। ਤੇ ਇਹੋ ਹੀ ਗੱਲ ਉਹਦੇ 'ਚ ਹੈਗੀ ਆ, ਆਪਾਂ ਕਹੀਏ ਕਿ ਜਿਹੜਾ ਟੌਪ ਦੇ ਇੱਕ ਪਰਸੈਂਟ ਅਮੀਰ ਨੇ ਨਾ ਲੋਕ, ਉਹਨਾਂ ਦੇ ਹੱਥ 'ਚ ਇੰਡੀਆ ਦਾ ਚਾਲੀ ਪਰਸੈਂਟ ਧਨ ਹੈ। ਬਸ ਇਹੋ ਹੀ ਗੜਬੜ ਹੈ। ਤੇ ਉਹ ਲੋਕ ਜਿਹੜੇ ਹੈ ਨੇ, ਜਦੋਂ ਜੰਗ ਲੱਗੂਗੀ, ਉਹ ਮੈਨੇਜ ਕਰ ਰਹੇ ਨੇ। ਉਹ ਜਿਹੜੇ ਚਾਲੀ ਇੱਕ ਪਰਸੈਂਟ ਲੋਕ ਨੇ ਉੱਪਰਲੇ, ਜਿਨ੍ਹਾਂ ਦੇ ਕੋਲ ਚਾਲੀ ਪਰਸੈਂਟ ਧਨ, ਉਹ ਮੈਨੇਜ ਕਰ ਰਹੇ ਨੇ ਇੰਡੀਆ ਨੂੰ। ਉਹਨਾਂ ਦੇ ਹੱਥ 'ਚ ਪੁਲਿਸ ਹੈ। ਪੁਲਿਸ ਵਾਲਿਓ ਸੁਣ ਲਓ ਤੁਸੀਂ, ਏਜੰਸੀਆਂ ਵਾਲਿਓ, ਤੁਹਾਨੂੰ ਉਹ ਇੱਕ ਪਰਸੈਂਟ ਜਿਹੜਾ ਠੱਗ ਆ ਨਾ, ਜਿਹਦੇ ਕੋਲ ਚਾਲੀ ਪਰਸੈਂਟ ਧਨ, ਉਹ ਕੰਟਰੋਲ ਕਰਕੇ ਤੁਹਾਨੂੰ ਯੂਜ਼ ਕਰ ਰਿਹਾ ਲੋਕਾਂ ਦੇ ਉੱਤੇ ਜ਼ੁਲਮ ਕਰਨ ਦੇ ਲਈ, ਲੋਕਾਂ ਨੂੰ ਮੈਨੇਜ ਕਰਨ ਲਈ, ਤਾਂ ਕਿ ਉਹਨਾਂ ਦੇ ਕੱਪੜੇ ਨਾ ਫਾੜ ਦੇਣ ਉਹ, ਉਹਨਾਂ ਨੂੰ ਉਹਨਾਂ ਨੂੰ ਖਿੱਚ ਕੇ ਚੌਰਾਹਿਆਂ ਦੇ ਵਿੱਚ, ਚੌਂਕਾਂ ਦੇ ਵਿੱਚ ਲਿਆ ਕੇ ਫਾਹੇ ਨਾ ਟੰਗਣ ਉਹ। ਉਹ ਇਸ ਕਰਕੇ ਤੁਸੀਂ ਉਹਨਾਂ ਦੇ ਕੰਮ ਆ ਰਹੇ ਹੋ। ਕਿਤੇ ਨਾ ਕਿਤੇ ਆਪਣੇ ਸਿਰ ਨੂੰ ਹੱਥ ਮਾਰਿਓ, ਆਪਣੇ ਦਿਮਾਗ ਤੋਂ ਕੰਮ ਲਓ, ਕਿਤੇ ਨਾ ਕਿਤੇ ਸੋਚ ਕੇ ਵਿਚਾਰ ਕੇ ਤੁਸੀਂ ਆਪਣੀ ਜੌਬ ਕਰੋ, ਤਾਂ ਤੁਸੀਂ ਜ਼ੁਲਮ ਕਰਨ ਦੇ ਲਈ ਜ਼ਿੰਮੇਵਾਰ ਹੋ ਲੋਕਾਂ ਦੇ ਉੱਤੇ। ਸਾਰੇ ਲੋਕਾਂ ਦੇ ਉੱਤੇ ਜ਼ੁਲਮ ਜੋ ਹੋ ਰਿਹਾ, ਉਹ ਪੁਲਿਸ ਵਾਲਿਆਂ ਕਰਕੇ, ਸੀ I D ਵਾਲਿਆਂ ਕਰਕੇ, ਇੰਟੈਲੀਜੈਂਸ ਵਾਲਿਆਂ ਕਰਕੇ ਤੇ ਆ ਤੁਹਾਡੇ ਕਰਕੇ ਹੋ ਰਿਹਾ ਉਹ ਜ਼ੁਲਮ ਆਮ ਲੋਕਾਂ ਦੇ ਉੱਤੇ। ਤੁਸੀਂ ਉਹਨਾਂ ਦੇ ਲਈ ਕੰਮ ਕਰ ਰਹੇ ਹੋ, ਇੱਕ ਪਰਸੈਂਟ ਲੋਕਾਂ ਲਈ ਜਿਹੜੇ ਠੱਗ ਨੇ, ਜਿਹੜੇ ਕਾਤਲ ਨੇ। ਸੋ ਤੁਹਾਨੂੰ ਜਦੋਂ ਤੁਸੀਂ ਸੋਚੋਗੇ ਨਾ, ਤਾਂ ਨਿਰਸੰਦੇਹ ਤੁਹਾ ਜੇ ਤੁਸੀਂ ਜ਼ਮੀਰ ਵਾਲੇ ਹੋਏ ਤਾਂ ਜਾਗੋਗੇ।